ਮੈਂ ਕੋਈ ਨਹੀਂ, ਕੋਈ ਨਹੀਂ, ਤਿਆਰੀ ਖਿੱਚੀ ਜਾਂਦਾ, ਆ ਗਿਆ ਬਸ ਮੈਂ। ਹਾਂਜੀ।
ਕਿੱਧਰ ਚੱਲਿਆ ਓਏ?
ਉਹ ਯਾਰ ਬੇਲੀ ਦਾ ਫੋਨ ਆਇਆ ਸੀਗਾ। ਹਾਂ। ਆ ਹੁਣੇ ਮੈਂ ਫੋਨ ਕੱਟਿਆ। ਉਹ ਕਹਿੰਦਾ ਦਿੱਲੀ ਜਾਣਾ ਆਪਾਂ, ਤਿਆਰੀ ਖਿੱਚਣੀ ਹੈਗੀ।
ਕਿਉਂ ਦਿੱਲੀ ਕੀ ਆ, ਰਹਿਣ ਦੇ ਉੱਥੇ ਹੀ ਯਾਰ ਐਵੇਂ।
ਲੈ, ਰਹਿਣ ਦੇ ਤੂੰ।
ਗੋਲੀਆਂ ਵਰ੍ਹਦੀਆਂ ਉੱਥੇ।
ਨਹੀਂ, ਗੋਲੀਆਂ ਵਰ੍ਹਦੀਆਂ, ਤੈਨੂੰ ਆਪਦੇ ਜ਼ਮੀਨਾਂ ਦਾ ਫਿਕਰ ਨਹੀਂ ਕੋਈ ਹੈ?
ਜ਼ਮੀਨਾਂ ਦਾ ਦੇਖੀ ਜਾਊ ਯਾਰ, ਲੋਕਾਂ ਦੇ ਨਾਲ ਹੀ ਆ ਆਪਾਂ।
ਨਹੀਂ, ਇੱਕ ਗੱਲ ਤਾਂ ਮੈਨੂੰ ਦੱਸ ਵੀ ਲੋਕਾਂ ਦੇ ਨਾਲ ਤਾਂ ਹੈਗੇ, ਦੱਸ ਜੇ ਜ਼ਮੀਨਾਂ ਗਈਆਂ ਖਾਏਗਾ ਕਿੱਥੋਂ?
ਗੱਲ ਤਾਂ ਸੋਚਣ ਵਾਲੀ ਆ ਓਏ।
ਹੈਂ, ਜੇ ਐਮਐਸਪੀ ਨਾ ਵਧੀ, ਇੰਨਾ ਸੋਚੋ ਤੁਸੀਂ, ਜੇ ਐਮਐਸਪੀ ਨਾ ਵਧੀ ਨਾ, ਹੌਲੀ ਹੌਲੀ ਤੁਹਾਡੀਆਂ ਜ਼ਮੀਨਾਂ ਜਾ ਵੜਨਗੀਆਂ।
ਗੱਲ ਤਾਂ ਸਹੀ ਹੈ।
ਜੇ ਜ਼ਮੀਨਾਂ ਜਾ ਵੜੀਆਂ, ਆਉਂਦੇ ਸਮੇਂ ਨੇ ਆਪਦੀ ਔਲਾਦ ਤੇ ਤੁਸੀਂ ਪਛਤਾਓਗੇ। ਤੇ ਆਪਦੀਆਂ ਜ਼ਮੀਨਾਂ ਤੇ ਤੁਹਾਨੂੰ ਆਪ ਨੂੰ ਹੀ ਕੰਮ ਕਰਨਾ ਪੈਣਾ, ਦਿਹਾੜੀ ਕਰਨਾ ਪਿਆ ਕਰਨਾ, ਦਿਹਾੜੀ ਵੀ ਨਹੀਂ ਚੱਜ ਨਾਲ ਦੇਣੀ ਉਹਨਾਂ ਨੇ।
ਓ ਯਾਰ, ਫਿਰ ਹੁਣ ਵੱਸੋਂ ਬਾਹਰ ਹੋਇਆ ਪਿਆ, ਕਰੀਏ ਕੀ?
ਵੱਸੋਂ ਬਾਹਰ ਤੇ ਸ਼ੁਭਕਰਨ ਦਾ ਕਿਹੜਾ ਜੀ ਕਰਦਾ ਸੀ ਬਾਰਡਰਾਂ ਤੇ ਬਹਿਣ ਨੂੰ? ਉਹਦਾ ਕਿਹੜਾ ਜੀ ਕਰਦਾ ਸੀ? ਉਹ ਕਿਹਦੀ ਖਾਤਰ ਬੈਠਾ? ਆਪਦੀ ਭੈਣ ਦੇ ਵਿਆਹ ਦੀ ਖਾਤਰ ਬੈਠਾ ਸੀ ਉਹ। ਉਹ ਕਰਜ਼ਾ ਮਾਫ ਕਰਾਉਣ ਦੀ ਖਾਤਰ ਬੈਠਾ ਸੀ ਵੀ ਮੇਰਾ ਕਰਜ਼ਾ ਮਾਫ ਹੋ ਜਾਏ। ਅਜੇ ਇੱਕ ਭੈਣ ਦਾ ਵਿਆਹ ਕਰਨਾ ਸੀ, ਇੱਕ ਦਾ ਕਰਕੇ ਹਟਿਆ ਸੀ ਵਿਚਾਰਾ। ਅਜੇ ਬਾਰਡਰ ਤੇ ਗਿਆ ਹੀ ਸੀਗਾ, ਥੋੜ੍ਹਾ ਟਾਈਮ ਹੀ ਹੋਇਆ ਸੀ, ਉਸ ਤੋਂ ਬਾਅਦ ਗੋਲੀ ਚਲਾ ਦਿੱਤੀ ਉਹਨਾਂ ਨੇ। ਚੰਗੀ ਗੱਲ ਹੈ? ਨਾਲੇ ਆਪਣੇ ਏਰੀਏ 'ਚ ਆ ਕੇ ਗੋਲੀਆਂ ਚਲਾਉਂਦੇ ਆ, ਚੰਗੀ ਗੱਲ ਹੈ ਇਹ, ਦੱਸੋ?
ਗੱਲ ਤਾਂ ਸਹੀ ਹੈ ਬਾਈ।
ਹੱਕ ਲੈਣ ਹੀ ਜਾਂਦੇ ਆ, ਹੱਕ ਲੈਣ ਹੀ ਜਾਂਦੇ ਆ, ਕੋਈ ਕਬਜ਼ਾ ਲੈਣ ਤਾਂ ਨਹੀਂ ਜਾਂਦੇ ਗੇ ਜ਼ਮੀਨ ਦਾ।
ਓ ਯਾਰ, ਗੱਲ ਤਾਂ ਐਂ ਆ ਨਾ, ਇਕੱਲੇ ਜਵਾਕ ਆ ਯਾਰ, ਤੈਨੂੰ ਪਤਾ ਘਰ ਦੇ ਵੀ ਰੋਕਦੇ ਆ।
ਸ਼ੁਭਕਰਨ ਵੀ ਇਕੱਲਾ ਹੀ ਸੀ, ਦਾਦੀ ਨੇ ਪਾਲਿਆ ਸੀ, ਕੱਲਾ ਕੱਲਾ ਪੁੱਤ ਸੀ। ਕਿਹਦੀ ਖਾਤਰ ਗਿਆ? ਆਪਦੀ ਜ਼ਮੀਨ ਦੀ ਖਾਤਰ ਗਿਆ ਸੀ ਉਹ, ਆਪਣੀਆਂ ਜ਼ਮੀਨਾਂ ਦੀ ਖਾਤਰ ਗਿਆ ਸੀ ਉਹ। ਜਿਹੜੇ ਉਹ ਬਾਰਡਰਾਂ ਤੇ ਬੈਠੇ, ਕੱਲੀ ਉਹਨਾਂ ਦੇ ਜ਼ਮੀਨਾਂ ਦੀ ਐਮਐਸਪੀ ਨਹੀਂ ਵਧਣੀ, ਉਹਨਾਂ ਦੀ ਜ਼ਮੀਨਾਂ ਛੁੱਟਣੀਆਂ, ਆਪਣਾ ਵੀ ਨਾਲ ਛੁੱਟਣਗੀਆਂ। ਆਪ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜੇ ਆਪਾਂ ਇਹ ਨਾ ਗਏ ਤਾਂ।
ਸਹੀ ਗੱਲ ਹੈ ਬਾਈ।
ਵੰਗਾਂ ਪਾ ਕੇ ਬਹਿ ਜਾਓ ਇੱਥੇ।
ਸਹੀ ਗੱਲ।
ਮੈਂ ਤਾਂ ਜਾਣਾ, ਜੇ ਤੁਸੀਂ ਨਹੀਂ ਜਾਣਾ ਨਾ ਜਾਓ, ਮੈਂ ਤਾਂ ਚੱਲਿਆ।
ਚੱਲ ਫਿਰ ਮੋੜ ਮੋਟਰਸਾਈਕਲ ਪਾ।
ਚੱਲ ਫਿਰ ਟਰਾਲੀ ਤੇ ਤਿਆਰ ਕਰੋ ਬਸ।
ਮੋੜ ਮੋਟਰਸਾਈਕਲ, ਆਪਾਂ ਟਰਾਲੀ ਤਿਆਰ ਕਰਦੇ ਹਾਂ।
ਟਰਾਲੀ ਤਿਆਰ ਕਰੋ ਬਸ, ਮੈਂ ਆ ਗਿਆ।
ਆਇਆ, ਆਇਆ।